ਹਾਂਜੀ ਦੋਸਤੋ, ਜਿਸ ਬੰਦੇ ਨੇ ਕੁਝ ਕਰਨਾ ਹੋਵੇ ਉਹ ਕਦੇ ਵੀ ਆਪਣੇ ਆਪ ਦੇ ਵਿੱਚ ਅੰਗਾਂ ਦੀ ਘਾਟ ਨਹੀਂ ਵੇਖਦਾ ਅਤੇ ਨਾ ਹੀ ਆਪਣੀ ਕਿਸਮਤ ਤੇ ਕੋਈ ਗਿਲਾ ਕਰਦਾ ਹੁੰਦਾ ਹੈ। ਜਦੋਂ ਬੰਦੇ ਨੇ ਆਪਣੇ ਅੰਦਰ ਕੁਝ ਕਰਨ ਦੀ ਠਾਣ ਲਵੇ ਤਾਂ ਅਪਾਹਿਜ ਬੰਦਾ ਵੀ ਅੰਬਰਾਂ ਨੂੰ ਹੱਥ ਲਾ ਦਿੰਦਾ ਹੈ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਦੇ ਇੱਕ ਲੱਤ ਨਾ ਹੋਣ ਦੇ ਬਾਵਜੂਦ ਵੀ ਡਰਾਈਵਰੀ ਕਰ ਰਿਹਾ ਹੈ, ਉਹ ਵੀ ਟਰੱਕ ਡਰਾਈਵਰੀ ਕਰ ਰਿਹਾ ਹੈ। ਤੁਸੀਂ ਦੇਖੋ ਕਿ ਟਰੱਕ ਡਰਾਈਵਰੀ ਕਰਨੀ ਕਿੰਨੀ ਜ਼ਿਆਦਾ ਔਖੀ ਹੁੰਦੀ ਹੈ। ਖਲੌੜੀ ਦੇ ਨਾਲ ਹੀ ਕਲੱਚ ਨੂੰ ਨੱਪ ਕੇ ਸਾਰੀ ਗੱਡੀ ਨੂੰ ਕੰਟਰੋਲ ਕਰਦਾ ਹੈ ਅਤੇ ਗੇਅਰ ਨੂੰ ਵੀ ਚੇਂਜ ਕਰਦਾ ਹੈ। ਦੋਸਤੋ, ਇਹ ਵੀਰ ਅਪਾਹਿਜ ਹੋਣ ਕਰਕੇ ਕਿਸੇ ਦੇ ਅੱਗੇ ਹੱਥ ਤਾਂ ਨਹੀਂ ਫੈਲਾਉਂਦਾ, ਸਗੋਂ ਆਪਣੀ ਮਿਹਨਤ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਹੈ। ਦੋਸਤੋ, ਇਸ ਵੀਰ ਦੇ ਜਜ਼ਬੇ ਨੂੰ ਸਲਾਮ ਹੈ, ਇਸ ਵੀਰ ਦੀ ਮਿਹਨਤ ਨੂੰ ਦਿਲ ਤੋਂ ਸਲੂਟ ਕਰਦੇ ਹਾਂ। ਦੋਸਤੋ, ਜੇਕਰ ਤੁਹਾਨੂੰ ਕਿਤੇ ਆਉਂਦੇ ਜਾਂਦੇ ਇਸ ਤਰ੍ਹਾਂ ਦੇ ਅਪਾਹਿਜ ਮਿਹਨਤੀ ਬੰਦੇ ਮਿਲ ਜਾਣ ਤਾਂ ਉਹਨਾਂ ਦੀ ਥੋੜ੍ਹੀ ਮੋਟੀ ਮਦਦ ਜ਼ਰੂਰ ਕਰ ਦਿਆ ਕਰੋ। ਦੋਸਤੋ, ਇਸ ਵੀਰ ਦੀ ਵੀਡੀਓ ਸਮਾਜ ਦੇ ਲਈ ਬਹੁਤ ਵੱਡੀ ਸਿੱਖਿਆ ਦੇ ਕੇ ਜਾਂਦੀ ਹੈ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।